ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਅਸੀਂ ਖੜੇ ਹੋਏ ਹਾਂ ਗੁਰੂ ਗੋਬਿੰਦ ਮੈਡੀਕਲ ਹਸਪੀਟਲ ਫਰੀਦਕੋਟ। ਅੱਜ ਦੀ ਲਾਈਵ ਬਹੁਤ ਹੀ ਖਾਸ ਲਾਈਵ ਆ ਤੇ ਕੁਝ ਸਿੱਖਣ ਨੂੰ ਮਿਲੂਗਾ। ਸਾਡੀ ਵੀਡੀਓ 'ਚ ਕੋਈ ਜਬਲੀਆਂ ਨਹੀਂ ਹੁੰਦੀਆਂ, ਕੁਝ ਚੱਜ ਦੀ ਗੱਲ ਤੁਹਾਨੂੰ ਸਿੱਖਣ ਨੂੰ ਮਿਲ ਜੂਗੀ। ਤੁਹਾਡੀ ਜ਼ਿੰਦਗੀ ਦੇ ਕੀਮਤੀ ਪੰਜ ਮਿੰਟ ਲਊਂਗਾ। ਤਾਂ ਅੱਜ ਦੀ ਵੀਡੀਓ ਮੈਂ ਸ਼ੇਅਰ ਕਰਨ ਬਾਰੇ ਤਾਂ ਨਹੀਂ ਕਹੂੰਗਾ, ਪਰ ਅੱਜ ਦੀ ਵੀਡੀਓ ਹਰ ਇੱਕ ਕਲਯੁਗੀ ਜਿਹੜੀ ਆਸ਼ਕ ਆ ਹਨਾ, ਮੈਂ ਬਹੁਤ ਹੀ ਇੱਕ ਦਿਲ ਦੀ ਗੱਲ ਤੁਹਾਡੇ ਨਾਲ ਸ਼ੇਅਰ ਕਰਨ ਜਾ ਰਿਹਾ। ਇਹ ਗੱਲ ਸ਼ਾਇਦ ਬੋਲਣ ਲਈ ਬਹੁਤ ਹੀ ਹੌਸਲਾ ਚਾਹੀਦਾ, ਹਰ ਕੋਈ ਬੰਦਾ ਇਹ ਟੌਪਿਕ ਤੇ ਗੱਲ ਨਹੀਂ ਕਰ ਸਕੂਗਾ, ਕਿਉਂਕਿ ਕਈਆਂ ਨੂੰ ਇਦਾਂ ਹੁੰਦਾ ਬਈ ਸਾਨੂੰ ਸ਼ਾਇਦ ਕੋਈ ਸੁਣਨਾ ਬੰਦ ਨਾ ਕਰ ਦੇਵੇ ਹਨਾ। ਆ ਅੰਕਲ ਜੀ ਦਾ ਸਾਡੇ ਕੋਲ ਕੇਸ ਆਇਆ ਸੀਗਾ ਦੋ ਤਿੰਨ ਦਿਨ ਪਹਿਲਾਂ, ਤੇ ਇਹ ਕੇਸ ਬਾਰੇ ਵੀ ਮੈਂ ਤੁਹਾਨੂੰ ਦੱਸੂੰਗਾ, ਪਰ ਇਹਨਾਂ ਦੇ ਕੇਸ ਦੱਸਣ ਤੋਂ ਪਹਿਲਾਂ ਕੁਝ ਆਪਣੇ ਦਿਲ ਦੀਆਂ ਗੱਲਾਂ ਜ਼ਰੂਰ ਕਰੂੰਗਾ। ਦਿਲ ਦੀਆਂ ਵੀ ਗੱਲਾਂ ਕਰਦੀਆਂ ਯਾਰ, ਸੱਚਾਈ ਹੁੰਦੀ ਆ ਤੁਹਾਨੂੰ ਜੋ ਹੁੰਦੀ ਆ। ਪਹਿਲਾਂ ਮੈਂ ਤੁਹਾਨੂੰ ਇੱਕ ਵੀਡੀਓ ਦਿਖਾ ਦਿੰਦਾ। ਇਹ ਵੀਡੀਓ, ਆਹ ਵੀਡੀਓ ਦੇਖ ਲਓ ਤੁਸੀਂ। ਇਹ ਇਹ ਵੀਡੀਓ ਮੈਨੂੰ ਫੇਸਬੁੱਕ ਤੇ ਦੇਖੀ ਸੀਗੀ ਮੈਂ, ਕਿਸੇ ਭੈਣ ਨੇ ਇਹ ਵੀਡੀਓ ਪਾਈ ਹੋਈ ਸੀ ਆਪਣੀ ਬਾਂਹ ਤੇ ਬਲੇਟ ਮਾਰ ਕੇ, ਤੇ ਉੱਤੇ ਕੈਪਸ਼ਨ ਬਹੁਤ ਤਗੜਾ ਲਿਖਿਆ ਸੀ, ਮੈਂ ਤੇਰੇ ਬਿਨਾਂ ਆਪਣੀ ਜਾਨ ਦੇ ਦੂੰਗੀ, ਆਹ ਕਰ ਦੂੰਗੀ, ਮੇਰੀ ਜ਼ਿੰਦਗੀ ਜਾ ਜਾ ਕਿਉਂ ਚਲਾ, ਬਹੁਤ ਕੁਛ ਸੀਗਾ ਉੱਤੇ ਲਿਖਿਆ। ਤਾਂ ਮੈਂ ਜੇ ਇਹ ਵੀਡੀਓ ਮੇਰੀ ਉਸ ਇਨਸਾਨ ਤੱਕ ਪਹੁੰਚ ਰਹੀ ਹੈ, ਇੱਕ ਗੱਲ ਮੈਂ ਜ਼ਰੂਰ ਪੁੱਛਣਾ ਚਾਹੂੰਗਾ, ਇਹ ਜਿਹੜਾ ਤੁਹਾਡੇ ਸਿਰ ਤੇ ਭੂਤ ਸਵਾਰ ਆ ਨਾ ਆਸ਼ਕੀਆਂ ਦਾ, ਤੁਸੀਂ ਮੇਰੇ ਕੋਲੇ ਪੰਜ ਮਿੰਟ ਹਸਪੀਟਲ 'ਚ ਆ ਜਿਓ, ਤੁਹਾਨੂੰ ਮੈਂ ਦੱਸ ਦੂੰ ਦੁਨੀਆ ਤੇ ਦੁੱਖ ਹੈ ਕੀ ਆ। ਹੁਣ ਆਹ ਅੰਕਲ ਜੀ ਮੇਰੇ ਕੋਲੇ ਖੜੇ ਆ, ਇਹ ਆਪਣੇ ਬੱਚੇ ਨੂੰ ਬਚਾਉਣ ਲਈ ਦਰ ਦਰ ਤੋਂ ਪੰਜ ਪੰਜ ਰੁਪਈਏ ਮੰਗਣ ਲਈ ਮੁਹਤਾਜ ਆ। ਜੇ ਇਹਨਾਂ ਦਾ ਬੱਚਾ ਅੱਗੇ ਜਾ ਕੇ ਕਵੇ ਕਿ ਮੇਰੇ ਮਾਪਿਆਂ ਨੇ ਮੇਰੇ ਲਈ ਕੀਤਾ ਹੀ ਕੀ ਆ, ਵੀਹ ਸਾਲ ਦਾ ਪਿਆਰ ਭੁੱਲ ਕੇ ਵੀਹ ਦਿਨਾਂ ਦੇ ਪਿਆਰ ਪਿੱਛੇ ਆਪਦੀ ਨਬਜ ਕੱਟਣ ਲੱਗ ਪਏ, ਹੱਥਾਂ ਦੇ ਬਲੇਡ ਮਾਰਨ ਲੱਗ ਪਏ, ਇਸ ਤੋਂ ਵੱਡੀ ਲਾਹਨਤ ਉਸ ਬੰਦੇ ਤੇ ਕੋਈ ਹੋਊਗੀ ਨਹੀਂ। ਸਾਡੇ ਕੋਲੇ ਨਾ ਪਰਸੋਂ ਇੱਕ ਕੇਡੀ ਹਸਪੀਟਲ ਦਾ ਆਇਆ ਸੀ ਕੇਸ ਅੰਮ੍ਰਿਤਸਰ ਦਾ। ਉਹ ਬੰਦਾ ਆਉਂਦਾ ਹੀ, ਉਹਦੇ ਪਹਿਲਾ ਬੱਚਾ ਹੋਇਆ, ਉਹਦੀ ਡੈਥ ਹੋ ਗਈ ਸੀ, ਦੋ ਸਾਲਾਂ ਬਾਅਦ ਫੇਰ ਬੱਚਾ ਹੋਇਆ, ਆਈ ਸੀ ਯੂ 'ਚ ਸੀਗਾ, ਲੱਖ ਰੁਪਈਆ ਬਿੱਲ ਬਣਿਆ ਪਿਆ ਸੀਗਾ, ਸੱਤ ਦਿਨਾਂ ਦਾ ਬੱਚਾ ਸੀਗਾ, ਵੈਂਟੀਲੇਟਰ ਤੇ ਸੀਗਾ, ਪ੍ਰੀ ਮੈਚੁਰ ਬੇਬੀ ਸੀਗਾ। ਉਹ ਬੱਚੇ ਦਾ ਜਦੋਂ ਪਿਓ ਮੇਰੇ ਕੋਲੇ ਆਇਆ ਨਾ, ਆਉਂਦਾ ਹੀ ਪੈਰੀ ਪੈ ਗਿਆ। ਮਤਲਬ ਉੱਥੇ ਇੱਕ ਮਿੰਟ ਲਈ ਮੈਂ ਸੋਚਣ ਲੱਗ ਪਿਆ ਸੀਗਾ, ਉਹ ਹੁਣ ਉਹਦਾ ਉਹ ਬੱਚੇ ਨੂੰ ਨਹੀਂ ਪਤਾ ਹਸਪਤਾਲ 'ਚ ਪਏ ਨੂੰ ਮੇਰਾ ਪਿਓ ਮੇਰੇ ਲਈ ਕੀ ਕੁ ਕਰ ਰਿਹਾ, ਪਰ ਜੇ ਉਹ ਵੀ ਬੱਚਾ ਵੱਡਾ ਹੋ ਕੇ ਕਹੇ ਮੇਰੇ ਮਾਂ ਪਿਓ ਨੇ ਮੇਰੇ ਲਈ ਕੀਤਾ ਹੀ ਕੀ ਆ, ਇਸ ਤੋਂ ਵੱਡੀ ਚਪੇੜ ਕੋਈ ਹੋਊਗੀ ਨਹੀਂ ਉਸ ਬੱਚੇ ਦੇ ਮੂੰਹ ਤੇ ਹਨਾ। ਤਾਂ ਅੱਜ ਦੀ ਵੀਡੀਓ 'ਚ ਮੈਂ ਜੋ ਜੋ ਖਾਸ ਗੱਲਾਂ ਕਰਨੀਆਂ ਸੀਗੀਆਂ, ਉਹਨਾਂ ਤੱਕ ਇਹ ਵੀਡੀਓ ਜ਼ਰੂਰ ਪਹੁੰਚਾ ਦਿਓ। ਇਹ ਪਤਾ ਨਹੀਂ ਕਿੰਨੇ ਕੁ ਘਰ ਦੀ ਕਹਾਣੀ ਆ। ਇੱਕ ਮੈਂ ਛੋਟੀ ਜਿਹੀ ਗੱਲ ਸ਼ੇਅਰ ਕਰੂੰਗਾ ਕਿ ਅੱਜ ਦੇ ਟਾਈਮ 'ਚ ਜੋ ਅੱਜ ਨਵਾਂ ਟ੍ਰੈਂਡ ਚੱਲਿਆ ਹੋਇਆ ਹਨਾ, ਜਦੋਂ ਰੱਬ ਨੇ ਸ਼ੁਰੂ ਕੀਤਾ ਸੀ ਨਾ, ਮਤਲਬ ਅੱਜ ਤੋਂ ਹਜ਼ਾਰਾਂ ਸਾਲ ਪਹਿਲਾਂ ਰੱਬ ਨੇ ਦੁਨੀਆ ਬਣਾਈ ਸੀਗੀ, ਤਾਂ ਉਹਦੇ 'ਚ ਰੱਬ ਨੇ ਇੱਕ ਚੀਜ਼ ਪਾਈ ਸੀ ਜਿਹੜੀ ਅੱਜ ਵੀ ਹੈਗੀ ਆ। ਆਈਫੋਨ ਸੱਤ ਆ ਗਿਆ, ਅੱਠ ਆ ਜਾਊਗਾ, ਦਸ ਆ ਜਾਊਗਾ, ਇਹ ਟ੍ਰੈਂਡ ਚੱਲੀ ਜਾਣੇ ਆ, ਪਰ ਇਹ ਟ੍ਰੈਂਡ ਕਦੇ ਨਹੀਂ ਆਉਣਾ ਜਿਹੜਾ ਅੱਜ ਸਾਡੇ ਦੇ ਨੌਜਵਾਨ ਪੀੜ੍ਹੀ ਮੁੰਡੇ ਕੁੜੀਆਂ ਨੇ ਚਲਾ ਰੱਖਿਆ ਧੋਖੇਬਾਜ਼ੀ ਦਾ। ਅੱਜ ਕਿਸੇ ਨੂੰ ਡੇਟ, ਕੱਲ੍ਹ, ਮੈਂ ਨਾ ਟਰੂ ਲਵਰ ਤੇ ਨਹੀਂ ਖਿਲਾਫ, ਮੇਰੀ ਲੜਾਈ ਉਹਨਾਂ ਨਾਲ, ਅੱਜ ਕਿਸੇ ਨੂੰ ਡੇਟ, ਕੱਲ੍ਹ ਕਿਸੇ ਨੂੰ ਡੇਟ, ਫੇਰ ਕਿਸੇ ਨੂੰ ਡੇਟ ਕਰਦੇ ਆ। ਤਾਂ ਉਹਨਾਂ ਲਈ ਬਹੁਤ ਹੀ ਖਾਸ ਲਾਈਵ ਆ ਇਹ। ਇੱਕ ਮੈਂ ਯੂਥ ਨੂੰ ਵੀਡੀਓ, ਇੱਕ ਵੀਡੀਓ ਮੈਸੇਜ ਤੇ ਯਾਰ ਮੈਂ ਤੁਹਾਨੂੰ ਹੁਣ ਕੀ ਦੇਣੇ ਆ ਹਨਾ, ਇਹ ਲੰਬਾ ਚੌੜਾ ਭਾਸ਼ਣ ਤਾਂ ਨਹੀਂਗਾ, ਪਰ ਸੱਚਾਈ ਆ। ਮੈਨੂੰ ਪਤਾ ਕਿ ਕਈ ਮੈਨੂੰ ਸ਼ਾਇਦ ਸੁਣਨਾ ਵੀ ਬੰਦ ਕਰ ਦੇਣਗੇ, ਕਹਿਣਗੇ ਯਾਰ ਇਹ ਕੀ ਕਰ ਰਹੇ ਆ, ਕਿਉਂਕਿ ਜਦੋਂ ਆਪਾਂ ਕਿਸੇ ਦੇ ਸੱਚ ਬੋਲਦੇ ਆ, ਸੱਚ ਹਮੇਸ਼ਾ ਹੀ ਕੌੜਾ ਲੱਗਦਾ ਹਨਾ। ਇੱਕ ਮੈਂ ਛੋਟੀ ਜਿਹੀ ਗੱਲ ਕਹੂੰਗਾ ਕਿ ਜੋ ਵੀ ਮੁੰਡਾ ਕੁੜੀ ਹੈਗੇ ਆ ਜਾਂ ਹਸਬੈਂਡ ਵਾਈਫ ਆ, ਹਸਬੈਂਡ ਵਾਈਫ ਦੀ ਗੱਲ ਨਹੀਂ ਕਰੂੰਗਾ, ਜੋ ਵਿਆਹ ਤੋਂ ਪਹਿਲਾਂ ਮੁੰਡੇ ਕੁੜੀਆਂ ਇੱਕ ਦੂਜੇ ਨੂੰ ਮਹਿੰਗੇ ਮਹਿੰਗੇ ਗਿਫਟ ਦਿੰਦੇ ਆ ਜਾਂ ਕਿਸੇ ਪੰਡਤ ਕੋਲੇ ਜਾ ਕੇ ਅਰਦਾਸਾਂ ਕਰਾਉਂਦੇ ਆ ਹਜ਼ਾਰਾਂ ਰੁਪਈਆਂ ਦੀਆਂ ਕਿ ਸਾਨੂੰ ਸਾਡਾ ਪਿਆਰ ਮਿਲ ਜੇ, ਤੇ ਉਹਨਾਂ ਨੂੰ ਇੱਕ ਗੱਲ ਕਹੂੰਗਾ, ਹਜ਼ਾਰਾਂ ਰੁਪਈਏ ਦੇ ਇੱਕ ਦੂਜੇ ਨੂੰ ਗਿਫਟ ਦੇਣ ਦੀ ਬਜਾਏ ਸੌ ਰੁਪਈਏ, ਦੋ ਸੌ ਰੁਪਈਏ ਦੀ ਕਿਸੇ ਗਰੀਬ ਬੰਦੇ ਦੀ ਮਦਦ ਕਰਦੇ ਹੋ, ਉਹਨਾਂ ਦੀ ਦੁਆ ਨੇ ਤੁਹਾਨੂੰ ਇਕੱਠੇ ਕਰ ਦੇਣਾ। ਜਿਹੜੇ ਗਿਫਟ ਦਿੰਦੇ ਆ ਨਾ, ਇਹਨਾਂ ਨੇ ਤੁਹਾਨੂੰ ਇਕੱਠੇ ਨਹੀਂ ਕਰਨਾ। ਅੱਜ ਵੀ ਤੁਸੀਂ ਦੇਖੋਗੇ, ਮਤਲਬ ਦਿਲ 'ਚ ਇੰਨਾ ਕੁ ਭਰਿਆ ਪਿਆ ਨਾ ਮੇਰੇ, ਜਦੋਂ ਮੈਂ ਵੀਡੀਓ ਦੇਖੀ ਸੀਗੀ। ਇੱਕ ਮਾਂ ਜਦੋਂ ਆਪਣੇ ਬੱਚੇ ਨੂੰ ਜਨਮ ਦਿੰਦੀ ਆ, ਉਹ ਆਪਣੇ ਬੱਚੇ ਨੂੰ ਜਦੋਂ ਦੁੱਧ ਪਿਆਉਂਦੀ ਆ, ਤਾਂ ਮਾਂ ਦੇ ਚਿਹਰੇ ਦੀ ਜਿਹੜੀ ਲਾਲੀ ਹੁੰਦੀ ਆ ਨਾ, ਉਹ ਮਾਂ ਦੇ ਚਿਹਰੇ ਤੋਂ ਚਲੀ ਜਾਂਦੀ ਆ, ਬੱਚੇ ਦੇ ਚਿਹਰੇ ਤੇ ਆ ਜਾਂਦੀ ਆ। ਅਗਰ ਵੀਹ ਸਾਲ ਦਾ ਜਦੋਂ ਬੱਚਾ ਹੋ ਜਾਂਦਾ, ਕੋਈ ਬੰਦਾ ਮਾਂ, ਰੱਬ ਮਾਂ ਨੂੰ ਕਵੇ ਵੀ ਮੈਂ ਤੈਨੂੰ ਤੇਰੇ ਚਿਹਰੇ ਦੀ ਲਾਲੀ ਵਾਪਸ ਦੇ ਦਿੰਦਾ, ਤੇਰੇ ਬੱਚੇ ਦੇ ਚਿਹਰੇ ਤੋਂ ਲਾਲੀ ਲਾਹ ਕੇ ਤੇਰੇ ਲਾਲੀ ਵਾਪਸ ਆ ਜਾਊਗੀ, ਤਾਂ ਮਾਂ ਕਦੇ ਵੀ ਇਹ ਗੱਲ ਮੰਨੂਗੀ ਨਹੀਂ, ਹਨਾ। ਜਦੋਂ ਵੀ ਬੱਚਾ ਛੋਟਾ ਹੁੰਦਾ, ਮਾਂ ਪਿਓ ਮਾਂ ਆਪ ਗਿੱਲੇ ਥਾਂ ਤੇ ਪੈ ਜਾਂਦੇ ਆ, ਜਦੋਂ ਬੱਚਾ ਵਾਸ਼ਰੂਮ ਕਰ ਦਿੰਦਾ ਤੇ ਬੱਚੇ ਨੂੰ ਸੁੱਕੇ ਥਾਂ ਤੇ ਪਾਉਂਦੀ ਆ, ਹਨਾ। ਕੀ ਅਸੀਂ ਮਾਂ ਪਿਓ ਦਾ ਮੁੱਲ ਮੋੜ ਰਹੇ ਆ? ਜਵਾਬ ਜ਼ਰੂਰ ਦਿਓ ਮੈਨੂੰ। ਅੱਜ ਨਾ ਰੂਹ ਕੰਬੀ ਪਈ ਸੀ ਜਦੋਂ ਮੈਂ ਆਹ ਵੀਡੀਓ ਦੇਖੀ ਸੀਗੀ ਭੈਣ ਦੀ। ਤੁਸੀਂ ਦੇਖੋ ਯਾਰ, ਅੱਜ ਦੇ ਟਾਈਮ 'ਚ ਅਠਾਰਾਂ ਤੋਂ ਪੱਚੀ ਸਾਲ ਜ਼ਿੰਦਗੀ ਦਾ ਇੱਕ ਪੀਕ ਪੁਆਇੰਟ ਹੁੰਦਾ। ਅੱਜ ਤੁਸੀਂ ਦੇਖੋਗੇ ਅਠਾਰਾਂ ਦਸ ਦਸ ਸਾਲ ਦੇ ਬੱਚੇ ਦਿਲ ਤੜਾ ਕੇ ਬੈਠੇ ਆ ਕਿ ਸਾਡੇ ਤਾਂ ਪਤਾ ਨਹੀਂ ਕਿੱਡੇ ਕੁ ਰੋਗ ਲੱਗ ਗਏ ਆ। ਮੇਰੇ ਕੋਲ ਹਸਪੀਟਲ 'ਚ ਜ਼ਿਆਦਾ ਟਾਈਮ ਨਹੀਂ ਮੰਗੂਗਾ, ਪੰਜ ਮਿੰਟ ਆ ਕੇ ਬਹਿ ਜਾਓ। ਦੁਨੀਆ ਦੇ ਮੈਂ ਤੁਹਾਨੂੰ ਦੁੱਖ ਦੱਸ ਦੂੰ, ਦੁਨੀਆ ਦੇ ਦੁੱਖ ਹੈ ਕੀ ਆ ਤੇ ਤੁਹਾਡੇ ਦੁੱਖ ਕੀ ਆ। ਮੈਨੂੰ ਨਹੀਂ ਲੱਗਦਾ ਜਿਹੜੇ ਆ ਅੰਕਲ ਜੀ ਦਾ ਤੁਹਾਨੂੰ ਮੈਂ ਜਦੋਂ ਦੁੱਖ ਦੱਸੂ ਨਾ, ਤੁਸੀਂ ਆਪ ਪਛਾਣ ਲਓਗੇ ਤੁਹਾਡਾ ਦੁੱਖ ਇਹਨਾਂ ਦੇ ਅੱਗੇ ਕੀ ਆ। ਤਾਂ ਅਠਾਰਾਂ ਤੋਂ ਪੱਚੀ ਸਾਲ ਇੱਕ ਜ਼ਿੰਦਗੀ ਦਾ ਪੀਕ ਪੁਆਇੰਟ ਹੁੰਦਾ, ਜਿਹਦੇ ਵਿੱਚ ਬੱਚੇ ਨੇ ਬੱਚੇ ਦਾ ਜੋ ਵੀ ਅੱਗੇ ਫਿਊਚਰ ਹੁੰਦਾ, ਉਹ ਅਠਾਰਾਂ ਤੋਂ ਪੱਚੀ ਸਾਲ ਦੇ ਵਿੱਚ ਵਿੱਚ ਤੈਅ ਹੋ ਜਾਂਦਾ ਵੀ ਇਹ ਬੱਚੇ ਨੇ ਬਣਨਾ ਕੀ ਆ। ਅੱਜ ਦੀ ਨੌਜਵਾਨ ਪੀੜ੍ਹੀ ਅਠਾਰਾਂ ਤੋਂ ਪੱਚੀ ਸਾਲ ਕਿੱਥੇ ਗਾਲ ਰਹੀ ਆ? ਸਪੋਜ਼ ਇੱਕ ਮੁੰਡਾ ਇੱਕ ਕੁੜੀ ਨੂੰ ਲਾਈਕ ਕਰਨ ਲੱਗ ਪਿਆ, ਉਹਨੇ ਪੰਜ ਸਾਲ ਇੱਕ ਕੁੜੀ ਪਿੱਛੇ ਗਾਲ ਤੇ, ਨੋ ਡਾਊਟ ਉਹਦੀ ਛੱਬੀ ਸਾਲ ਦੀ ਉਮਰ 'ਚ ਜਾ ਕੇ ਉਹਦੇ ਨਾਲ ਗੱਲ ਬਣ ਗਈ, ਪਰ ਉਦੋਂ ਬਾਅਦ 'ਚ ਉਹ ਪੱਚੀ ਸਾਲ ਤੋਂ ਬਾਅਦ ਸੋਚੂਗਾ ਵੀ ਮੈਂ ਹੁਣ ਆਪਣੀ ਜ਼ਿੰਦਗੀ 'ਚ ਕਰਨਾ ਕੀ ਆ। ਇਹ ਬਈ ਜਿਹੜੇ ਪਿਆਰ ਦੇ ਚੋਚ ਹੁੰਦੇ ਆ ਨਾ, ਇਹ ਵਿਆਹ ਤੋਂ ਪਹਿਲਾਂ ਹੀ ਪਤਾ, ਪਹਿਲਾਂ ਹੀ ਨਖਰੇ ਹੁੰਦੇ ਆ। ਜਦੋਂ ਵਿਆਹ ਹੋ ਜਾਂਦਾ ਨਾ ਬੰਦੇ ਦਾ ਤੇ ਘਰੇ ਆਟਾ ਨਹੀਂ ਹੁੰਦਾ, ਉਦੋਂ ਪਤਾ ਲੱਗਦਾ ਕਿਹੜੇ ਭਾਅ ਵਿਕਦੀ ਆ। ਹੁਣ ਤੁਸੀਂ ਸਪੋਜ਼ ਮੈਂ ਜੋ ਵੀ ਮੇਰੇ ਅੱਜ ਕੱਪੜੇ ਪਾਏ ਆ, ਜਾਂ ਮੇਰੇ ਕੋਲੇ ਮੋਬਾਈਲ ਫੋਨ ਆ, ਜਾਂ ਮੇਰੇ ਮਹਿੰਗੇ ਬੂਟ ਪਾਏ ਆ, ਇਹ ਸਮਝ ਲਓ ਸਾਰੇ ਮੇਰੇ ਮਾਂ ਪਿਓ ਨੇ ਲੈ ਕੇ ਦਿੱਤੇ ਆ, ਹਨਾ। ਅੱਜ ਅਗਰ ਮੇਰਾ ਪੇਰੈਂਟਸ ਮੈਨੂੰ, ਮੇਰਾ ਬਾਪੂ ਕਹਿ ਦੇਵੇ ਕਿ ਕਾਕਾ ਤੂੰ ਘਰੋਂ ਜਾ, ਆਪਦਾ ਆਪਦਾ ਕਮਾ ਖਾ, ਮੈਥੋਂ ਆਪਦੀ ਰੋਟੀ ਨਹੀਂ ਖਾਧੀ ਜਾਣੀ, ਫਿਰ ਸਾਡੇ ਨੌਜਵਾਨ ਮੁੰਡੇ ਕੁੜੀਆਂ ਮੁੰਡੇ ਆ ਜਿਹੜੇ ਕਿੱਦਾਂ ਵਾਅਦੇ ਕਰ ਲੈਂਦੇ ਆ ਕਿ ਮੈਂ ਤੈਨੂੰ ਵਿਆਹ ਤੋਂ ਬਾਅਦ ਸ਼ਿਮਲੇ ਲੈ ਜਾਊਂਗਾ, ਦੁਬਈ ਲੈ ਜਾਊਂਗਾ, ਆਹ ਟ੍ਰਿਪ ਕਰਾ ਦੂੰਗਾ। ਪਰ ਜਦੋਂ ਵਿਆਹ ਤੋਂ ਬਾਅਦ ਉਹਨੂੰ ਪਤਾ ਲੱਗਦਾ ਕਿ ਯਾਰ ਮੋਟਰਸਾਈਕਲ ਤੇ ਜਿਹੜੇ ਗੇੜੀਆਂ ਲਾਉਂਦਾ ਸੀ, ਬੁਲਟ ਮੰਗ ਕੇ ਲਿਆਉਂਦਾ ਸੀ, ਉਹ ਵੀ ਯਾਰ ਦੋਸਤ ਤੋਂ ਲਿਆਉਂਦਾ ਸੀ, ਹਨਾ। ਜਿਹੜੀ ਮੈਂ ਅਠਾਰਾਂ ਤੋਂ ਪੱਚੀ ਸਾਲ ਦੀ ਉਮਰ ਦੀ ਗੱਲ ਕਰਨੀ ਸੀ, ਨੌਜਵਾਨ ਪੀੜ੍ਹੀ ਨੂੰ ਇੱਕ ਮੈਸੇਜ ਜ਼ਰੂਰ ਦਊਂਗਾ। ਵੈਸੇ ਤਾਂ ਮੇਰੀ ਇੰਨੀ ਔਕਾਤ ਨਹੀਂ ਕਿ ਮੈਂ ਕਿਸੇ ਨੂੰ ਕੋਈ ਗੱਲ ਦੱਸ ਸਕਾਂ, ਹਨਾ, ਪਰ ਇੱਕ ਫੇਰ ਵੀ ਜਿਹੜੇ ਮੇਰੇ ਤੋਂ ਛੋਟੇ ਆ, ਕਿਉਂਕਿ ਵੱਡਿਆਂ ਨੂੰ ਤਾਂ ਮੈਂ ਸਮਝਾ ਨਹੀਂ ਸਕਦਾ, ਉਹਨਾਂ ਨੂੰ ਤਾਂ ਸਾਡੀਆਂ ਗੱਲਾਂ ਸਹੀ ਨਹੀਂ ਲੱਗਦੀਆਂ, ਹਨਾ, ਪਰ ਛੋਟਿਆਂ ਨੂੰ ਜ਼ਰੂਰ ਸਮਝਾਊਂਗਾ। ਅਠਾਰਾਂ ਤੋਂ ਪੱਚੀ ਸਾਲ ਅਗਰ ਤੁਸੀਂ ਹੰਡਰਡ ਪਰਸੈਂਟ ਆਪਣੀ ਜ਼ਿੰਦਗੀ ਨੂੰ ਦੇ ਦੇਣਾ, ਆਸ਼ਕੀ ਵਾਲੇ ਤੋਂ ਪਾਸੇ ਹੋ ਕੇ ਅਠਾਰਾਂ ਤੋਂ ਪੱਚੀ ਸਾਲ, ਪੰਜ ਛੇ ਸਾਲ ਆਪਣੀ ਜ਼ਿੰਦਗੀ ਨੂੰ ਦੇ ਤੇ, ਜਦੋਂ ਤੁਸੀਂ ਪੱਚੀ ਸਾਲ ਦੇ ਹੋ ਗਏ, ਆਪਣੇ ਲਾਈਫ 'ਚ ਸਟੈਂਡ ਹੋ ਗਏ, ਮੈਂ ਲਿਖ ਕੇ ਦੇ ਦਿੰਦਾ ਇਹ ਗੱਲ ਕਿ ਤੁਸੀਂ ਕਾਪੀ ਪੈਨ ਲੈ ਕੇ ਲਿਖੋਗੇ ਵੀ ਤੁਸੀਂ ਕਿਹੜੀ ਕੁੜੀ ਪਸੰਦ ਕਰਨੀ ਹੈ, ਕਿਹੜੀ ਕੁੜੀ ਪਸੰਦ ਨਹੀਂ ਕਰਨੀ। ਮੈਂ ਟਰੂ ਮੈਂ ਪਹਿਲਾਂ ਹੀ ਕਹਿ ਕੇ ਹਟਿਆ ਕਿ ਮੇਰੀ ਜਿਹੜੀ ਲੜਾਈ ਹੈ ਟਰੂ ਟਰੂ ਲਵਰਸ ਦੇ ਖਿਲਾਫ ਬਿਲਕੁਲ ਹੈ ਨਹੀਂ ਗੀ। ਤੁਸੀਂ ਦੇਖੋ ਯਾਰ, ਹੁਣ ਅਗਰ ਇੱਕ ਮੁੰਡਾ ਮੰਨ ਲਓ ਆਪਦੀ ਲਾਈਫ 'ਚ ਸਟੈਂਡ ਆ, ਇੱਕ ਕੁੜੀ ਉਹ ਵੀ ਲਾਈਫ ਦੀ ਸਟੈਂਡ ਆ, ਉਹ ਆਪਣੇ ਮਾਪਿਆਂ ਨੂੰ ਲਵ ਮੈਰਿਜ ਵੀ ਕਰਾਉਣੀ ਚਾਹੂਗੀ, ਮਾਪਿਆਂ ਨੂੰ ਕੋਈ ਪ੍ਰੋਬਲਮ ਨਹੀਂ ਹੋਊਗੀ। ਅਗਰ ਮੁੰਡੇ ਦੇ ਕੋਲ ਪੱਲੇ ਹੀ ਕੱਖ ਹੈ ਨਹੀਂ, ਫਿਰ ਉਹ ਕਿਹੜੇ ਮੂੰਹ ਨਾਲ ਕਹਿ ਰਿਹਾ ਜਾਂ ਕੁੜੀ ਕਿਹੜੇ ਮੂੰਹ ਨਾਲ ਕਹਿ ਰਹੀ ਹੈ ਕਿ ਮੇਰਾ ਇਹਦੇ ਨਾਲ ਵਿਆਹ ਕਰ ਦਿਓ। ਇਹ ਗੱਲਾਂ ਡੂੰਘੀਆਂ ਸ਼ਾਇਦ ਤੁਹਾਡੇ ਸਮਝ ਨਹੀਂ ਆਉਣੀਆਂ। ਇੱਕ ਮੈਂ ਛੋਟੀ ਜਿਹੀ ਗੱਲ ਐਗਜ਼ਾਮਪਲ ਦਊਂਗਾ, ਜਿਹੜੇ ਦਿਲ ਤੜਾ ਕੇ ਬੈਠੇ ਕਹਿੰਦੇ ਆ ਵੀ ਸਾਡੀ ਜ਼ਿੰਦਗੀ ਦਾ ਜੀਣ ਦਾ ਮਕਸਦ ਖਤਮ ਹੋ ਗਿਆ ਆਪਣੇ ਮਾਪਿਆਂ ਦੇ ਪਿਆਰ ਨੂੰ ਭੁੱਲ ਕੇ। ਇੱਕ ਪਹਿਲਾਂ ਵੀ ਮੈਂ ਗੱਲ ਸ਼ੇਅਰ ਕੀਤੀ ਸੀ ਕਿ ਹਰ ਕੋਈ ਬੰਦਾ ਕਹਿੰਦਾ ਕਿ ਆਪਣੀ ਜ਼ਿੰਦਗੀ ਦਾ ਪਹਿਲਾ ਪਿਆਰ ਨਹੀਂ ਭੁੱਲਿਆ ਜਾ ਸਕਦਾ, ਪਰ ਫਿਰ ਤੁਸੀਂ ਪਤਾ ਨਹੀਂ ਆਪਣੇ ਮਾਪਿਆਂ ਦਾ ਪਹਿਲਾ ਪਿਆਰ ਕਾਹਤੋਂ ਭੁੱਲ ਜਾਂਦੇ ਆ। ਕਿਉਂਕਿ ਜਿੰਨੀ ਕੁ ਅਕਲ ਮੈਨੂੰ ਆਪਦੀ ਇੱਕੀ ਸਾਲ ਦੀ ਉਮਰ 'ਚ ਆਈ ਆ, ਮੇਰੇ ਤਾਂ ਪਹਿਲਾ ਪਿਆਰ ਮਾਂ ਪਿਓ ਹੀ ਆ। ਹਰ ਬੱਚੇ ਦਾ ਪਹਿਲਾ ਪਿਆਰ ਹੀ ਮਾਂ ਪਿਓ ਹੁੰਦਾ। ਸ਼ਾਇਦ ਜਦੋਂ ਆਪਾਂ ਛੋਟੇ ਹੁੰਦੇ ਬਿਮਾਰ ਹੋ ਜਾਂਦੇ ਸੀਗੇ ਤਾਂ ਆਪਣੇ ਮਾਂ ਪਿਓ ਦੀ ਜਾਨ ਤੇ ਬਚ ਜਾਂਦੀ ਸੀ, ਉਦੋਂ ਉਹ ਬੰਦਾ ਸਾਡੇ ਕੋਲੇ ਨਹੀਂ ਹੁੰਦਾ ਸੀ ਜਿਹਦੇ ਪਿੱਛੇ ਅੱਜ ਅੱਜ ਜਾਨਾਂ ਦੇਣ ਲੱਗ ਜਾਂਦੇ ਆ। ਅੱਜ ਤੁਸੀਂ ਦੇਖੋ, ਅਗਰ ਇੱਕ ਮੁੰਡਾ ਸਮਝ ਲਓ ਯਾਰ, ਅਗਰ ਮੁੰਡਾ ਵੀ ਟਾਈਮ ਪਾਸ ਕਰ ਰਿਹਾ ਹਨਾ, ਤੇ ਕੁੜੀ ਮੰਨ ਲਓ ਸੱਚੀ ਆ, ਤਾਂ ਜਿਹੜੀਆਂ ਉਹ ਕੁੜੀ ਨੇ ਪਹਿਲਾਂ ਆਪਾਂ ਕਹਿ ਦਿੰਦੇ ਆ ਕਿ ਕੁੜੀ ਨੂੰ ਚਾਰ ਸਾਲ ਯੂਜ਼ ਕਰਕੇ ਪੈਸੇ ਖਾ ਕੇ, ਮੇਰੀਆਂ ਲੜਾਈਆਂ ਉਹਨਾਂ ਨਾਲ ਆ ਜਿਹੜੇ ਪਿਆਰ ਦੇ ਪੈ ਜਾਂਦੇ ਆ, ਪੈਸੇ ਖਾ ਕੇ ਇੱਕ ਦੂਜੇ ਨੂੰ ਬਾਅਦ ਚੋਂ ਕਹਿ ਦਿੰਦੇ ਆ ਕਿ ਸਾਡੇ ਤਾਂ ਮਾਂ ਪਿਓ ਨਹੀਂ ਮੰਨਦੇ। ਜਿਸ ਦਿਨ ਤੁਸੀਂ ਇੱਕ ਦੂਜੇ ਨਾਲ ਜੁੜੇ ਸੀ ਉਦੋਂ ਨਹੀਂ ਤੁਹਾਨੂੰ ਪਤਾ ਸੀ ਤੁਹਾਡੇ ਮਾਂ ਪਿਓ ਮੰਨਣਗੇ ਕਿ ਨਹੀਂ। ਇਹ ਇੱਕ ਛੋਟੀ ਜਿਹੀ ਮੈਂ ਐਗਜ਼ਾਮਪਲ ਦੇਣਾ ਚਾਹੂੰਗਾ ਜਿਹੜੇ ਜਿਨ੍ਹਾਂ ਦੇ ਜੀਣ ਦਾ ਮਕਸਦ ਖਤਮ ਹੋ ਗਿਆ, ਦਿਲ ਤੜਾ ਕੇ ਬਹਿ ਗਿਆ ਦਸ ਬਾਰਾਂ ਸਾਲ ਦੀ ਮੇਰੇ ਛੋਟੇ ਭਰਾ, ਕਿਉਂਕਿ ਅੱਜ ਕੱਲ੍ਹ ਹੋ ਹੀ ਰਿਹਾ। ਅਗਰ ਮੰਨ ਲਓ ਤੁਸੀਂ ਆਪਣੇ ਰਸਤੇ 'ਚ ਜਾ ਰਹੇ ਆ, ਤੁਸੀਂ ਕਿਸੇ ਬੱਸ 'ਚ ਜਾ ਰਹੇ ਆ, ਤਾਂ ਉਹ ਬੱਸ ਖਰਾਬ ਹੋ ਗਈ, ਹੁਣ ਤੁਸੀਂ ਉੱਥੇ ਖੜ੍ਹ ਕੇ ਉਹ ਬੱਸ ਨੂੰ ਉਡੀਕੀ ਜਾਓਗੇ ਇਹ ਬੱਸ ਕਦੋਂ ਠੀਕ ਹੋਊਗੀ, ਜਾਂ ਕੋਈ ਅੱਗੋਂ ਨਵੀਂ ਬੱਸ ਆਊਗੀ ਤੁਸੀਂ ਉਸ ਬੱਸ 'ਚ ਬਹਿ ਕੇ ਅੱਗੇ ਚਲੇ ਜਾਓਗੇ। ਆਫ ਕੋਰਸ ਕੋਈ ਬੱਸ ਆਊਗੀ, ਆਪਾਂ ਉਹਦੇ 'ਚ ਬੈਠਾਂਗੇ, ਅਗਲੀ ਬੱਸ ਚਲੀ ਜਾਊਗੀ। ਹੁਣ ਆਪਾਂ ਨੂੰ ਪਤਾ ਇਹ ਬੱਸ ਖਰਾਬ ਹੈ, ਨਹੀਂ ਤਾਂ ਹੁਣ ਤੁਰਨਾ ਨਹੀਂ। ਤਾਂ ਤੁਸੀਂ ਵੀ ਹੁਣ ਆਪਣੀ ਜ਼ਿੰਦਗੀ 'ਚ ਮੰਨ ਲਓ ਤੁਹਾਡੇ ਕੋਈ ਵੀ ਪ੍ਰੋਬਲਮ ਆ ਗਈ ਆ, ਉਹ ਮੁਸੀਬਤ ਨੂੰ ਲੈ ਕੇ ਉੱਥੇ ਖੜ੍ਹੇ ਰਹੋਗੇ ਜਾਂ ਕੋਈ ਜੀਣ ਦਾ ਮਕਸਦ ਲੈ ਕੇ ਅੱਗੇ ਤੁਰ ਜਾਓਗੇ? ਜੇ ਇਸ ਗੱਲ ਦਾ ਜਵਾਬ ਹੋਇਆ ਮੈਨੂੰ ਦੱਸ ਜ਼ਰੂਰ ਦਿਓ। ਬਾਕੀ ਦਿਲ 'ਚ ਤਾਂ ਇੰਨਾ ਕੁ ਭਰਿਆ ਪਿਆ ਕਿ ਅੱਜ ਮੈਂ ਪੰਜ ਘੰਟੇ ਲਾਵਾਂ ਲਾਈਵ ਤੇ, ਪਰ ਇੰਨੇ ਸੁਣਨ ਵਾਲੇ ਕੰਨ ਹੈ ਨਹੀਂਗੇ ਹਨਾ, ਕਿਉਂਕਿ ਜਿੰਨਾ ਮਰਜ਼ੀ ਬੋਲੋ ਸਾਡੇ, ਮੈਨੂੰ ਪਤਾ ਇਹ ਵੀ ਵੀਡੀਓ ਤੁਸੀਂ ਐਂਟਰਟੇਨਮੈਂਟ ਐਂਟਰਟੇਨਮੈਂਟ ਦੇ ਕੇ ਛੱਡ ਦੇਣੀ ਆ, ਕਿਸੇ ਨੂੰ ਕੋਈ ਫਰਕ ਨਹੀਂ ਪੈਣਾ। ਪਰ ਅਗਰ ਇੱਕ ਵੀ ਬੰਦਾ ਤੁਹਾਨੂੰ ਲੱਗੂਗਾ ਕਿ ਅੱਜ ਦੀ ਵੀਡੀਓ 'ਚ ਐਵੇਂ ਬੰਦਾ ਬੋਲੀ ਜਾਂਦਾ, ਮੈਂ ਅੱਜ ਤੋਂ ਬਾਅਦ ਲਾਈਵ ਹੋਣਾ ਬੰਦ ਕਰ ਦੂੰਗਾ, ਮੈਨੂੰ ਕਮੈਂਟ 'ਚ ਦੱਸ ਦਿਓ। ਪਰ ਅਗਰ ਇੱਕ ਪਰਸੈਂਟ ਵੀ ਅੱਜ ਦੀ ਗੱਲ ਸਹੀ ਲੱਗੀ ਤਾਂ ਕਮੈਂਟ 'ਚ ਦੱਸ ਜ਼ਰੂਰ ਦਿਓ ਕਿ ਵਾਕਿਆ ਬਈ ਗੱਲ ਤਾਂ ਸੱਚੀ ਆ, ਤੇ ਅੱਗੇ ਮੇਰੇ ਜਿਹੜੇ ਭਰਾ ਇਸ ਚੀਜ਼ 'ਚ ਪੈ ਗਏ ਆ ਉਹਨਾਂ ਤੱਕ ਇਹ ਵੀਡੀਓ ਜ਼ਰੂਰ ਪਹੁੰਚਾ ਦਿਓ। ਹੋ ਸਕਦਾ ਕਿਸੇ ਦਾ ਭਲਾ ਹੋ ਜੇ ਜਾਂ ਕੋਈ ਬੰਦਾ ਬਚ ਜੇ। ਮੈਂ ਇੱਕ ਨਾ ਵਾਰ-ਵਾਰ ਹੁਣ ਯਾਰ ਮੈਂ ਕੀ ਮੈਸੇਜ ਦਵਾਂ ਤੁਹਾਨੂੰ, ਕੇਸ ਹੀ ਦੱਸ ਦਿੰਦਾ ਮੈਂ ਅੱਜ ਦਾ। ਇਹ ਅੰਕਲ ਜੀ ਮੇਰੇ ਕੋਲੇ ਖੜੇ ਆ, ਵੀਡੀਓ ਦਿਖਾਇਓ ਵੀਰੇ, ਕੱਢੋ ਵੀਡੀਓ। ਇਹ ਅੰਕਲ ਜੀ ਕਿੱਥੋਂ ਦੇ ਰਹਿਣ ਵਾਲੇ ਆ ਤੁਸੀਂ?
ਅਸੀਂ ਕੋਟਕਪੂਰੇ ਦਾ ਜੀ।
ਇਹ ਅੰਕਲ ਕੋਟਕਪੂਰੇ ਦੇ ਰਹਿਣ ਵਾਲੇ ਆ। ਇਹਨਾਂ ਦੇ ਬੱਚੇ ਦੀ ਉਮਰ ਪੱਚੀ ਸਾਲ ਆ। ਵੈਸੇ ਤਾਂ ਅਸੀਂ ਪੰਦਰਾਂ ਸਾਲ ਤੋਂ ਛੋਟੀ ਉਮਰ ਤੱਕ ਇਲਾਜ ਕਰਾਉਂਦੇ ਆ, ਪਰ ਜਦੋਂ ਮੈਂ ਅੰਕਲ ਜੀ ਦਾ ਦੁੱਖ ਸੁਣਿਆ, ਅੰਕਲ ਜੀ ਪਿਛਲੇ ਤੀਹ ਸਾਲਾਂ ਤੋਂ ਰਕਸ਼ੇ, ਅੰਕਲ ਜੀ ਪਿਛਲੇ ਤੀਹ ਸਾਲਾਂ, ਕਿੰਨੇ ਸਾਲ ਤੋਂ?
ਹੈਲੋ। ਤੀਹ ਪੈਂਤੀ ਸਾਲ ਤੋਂ, ਤੀਹ ਪੈਂਤੀ ਸਾਲ ਤੋਂ ਉੱਤੇ ਜਾਂਦਾ
ਪੈਂਤੀ ਸਾਲ ਤੋਂ ਅੰਕਲ ਜੀ ਰਕਸ਼ਾ ਚਲਾ ਰਹੇ ਆ। ਤੇ ਰਕਸ਼ਾ ਵੀ ਅੰਕਲ ਕਿੰਨਾ ਬਣ ਜਾਂਦਾ ਤੁਹਾਨੂੰ ਮਹੀਨੇ ਦਾ?
ਮਹੀਨੇ ਦਾ। ਹੁਣ ਤਾਂ ਕੰਮ ਹੀ ਹੈ ਨਹੀਂ ਜਮਾਂ ਹੀ, ਹੁਣ ਤਾਂ ਬਸ ਸੌ ਡੇਢ ਸੌ ਰੁਪਈਆ ਬਣਦਾ, ਸੌ ਦੋ।
ਪਹਿਲਾਂ ਮੈਂ ਤੁਹਾਨੂੰ ਨਾ ਘਰ ਦੇ ਹਾਲਾਤ ਦਿਖਾ ਦਿੰਦਾ, ਤੁਸੀਂ ਨਾ ਘਰ ਦੇ ਘਰ ਦੇ ਹਾਲਾਤ ਦੇਖ ਲਓ ਤੁਸੀਂ ਕੀ ਹਾਲਾਤ ਆ ਇਹਨਾਂ ਦੇ ਘਰ ਦੇ।
ਕਿਰਾਏ ਤੇ ਰਹਿੰਦੇ ਆ ਜੀ ਅਸੀਂ।
ਬੰਦਾ ਰਕਸ਼ਾ ਚਲਾਉਂਦਾ, ਕਿਰਾਏ ਦੇ ਮਕਾਨ ਤੇ ਰਹਿ ਰਿਹਾ।
ਤੇ ਕੀ ਆ ਤੁਸੀਂ ਦੇਖ ਸਕਦੇ ਆ ਕਿਰਾਏ ਦੇ ਮਕਾਨ ਆ ਬੰਦਾ।
ਮਕਾਨ ਦਾ ਕਿਰਾਇਆ ਵੀ ਨਹੀਂ ਦਿੱਤਾ ਜਾਂਦਾ ਬਹੁਤ।
ਅੰਕਲ ਜੀ, ਕਿਰਾਇਆ ਕਿੰਨਾ ਇਹਦਾ?
ਕਿਰਾਇਆ ਇਹਦਾ ਜੀ ਦੋ ਹਜ਼ਾਰ ਰੁਪਈਆ ਕਿਰਾਇਆ ਜੀ, ਤੇ ਕਿਰਾਇਆ ਵੀ ਦੇਣਾ ਬਹੁਤ ਔਖਾ ਜੀ।
ਅੱਛਾ ਜੀ।
ਮੁੰਡਾ ਅੰਦਰ ਦਾਖਲ ਪਿਆ ਜੀ, ਮੁੰਡੇ ਦੀ ਹਾਲਤ ਜਮਾਂ ਮਰਨ ਵਰਗਾ ਹੋਇਆ ਪਿਆ, ਬੁਰੀ ਹਾਲਤ ਹੋਈ ਪਈ ਆ, ਫੇਫੜੇ ਖਰਾਬ ਹੋਏ ਪਏ ਆ, ਟੀਬੀ ਹੋਈ ਪਈ ਆ, ਹੁਣ ਪੀਲੀਆ ਹੋ ਗਿਆ ਹੈਗਾ ਤੇ ਡਾਕਟਰ ਇਲਾਜ ਕਰੀ ਜਾਂਦੇ ਆ, ਬੋਤਲਾਂ ਲਾਈ ਜਾਂਦੇ ਆ, ਦੇਖੇ ਨਹੀਂ ਜਾਂਦਾ, ਐਡਾ ਬੁਰਾ ਹਾਲ ਆ ਜੀ। ਇਹਨਾਂ ਨੇ ਮੇਰੀ ਮਦਦ ਕੀਤੀ ਹੈ ਬਹੁਤ, ਮੈਂ ਇਹਨਾਂ ਦਾ ਧੰਨਵਾਦੀ ਆ, ਮੇਰੀ ਬਹੁਤ ਮਦਦ ਕੀਤੀ ਹੈ। ਹੋਰ ਵੀ ਕੋਈ ਭੈਣ ਭਰਾ ਕੋਈ ਮਦਦ ਕਰਨਾ ਚਾਹੁੰਦਾ, ਮੇਰੀ ਮਦਦ ਕਰੇ। ਮੈਂ ਹੱਥ ਬੰਨ੍ਹ ਕੇ ਬੇਨਤੀ ਕਰਦਾ, ਮੇਰੇ ਬੱਚੇ ਦੀ ਜ਼ਿੰਦਗੀ ਬਚਾਓ।
ਹੁਣ ਇਹ ਅੰਕਲ ਦਾ ਬੱਚਾ, ਅੰਕਲ ਤੁਹਾਡੀ ਕਿੰਨੀ ਉਮਰ ਆ?
ਮੇਰੀ ਪੰਤਾਲੀ ਛਿਆਲੀ ਸਾਲ ਦੀ ਉਮਰ ਹੈ ਜੀ ਮੇਰੀ।
ਅੰਕਲ ਦੀ ਪੰਤਾਲੀ ਸਾਲ ਉਮਰ ਹੈ, ਇਹਨਾਂ ਦੇ ਬੱਚੇ ਦੀ ਉਮਰ ਪੱਚੀ ਸਾਲ ਆ।
ਹਾਂਜੀ ਹਾਂਜੀ, ਪੱਚੀ ਸਾਲ ਦੀ ਮੁੰਡੇ ਦੀ ਉਮਰ ਹੈ ਜੀ ਮੇਰੇ ਦੀ, ਤੇ ਮੈਂ ਵੀ ਹਾਰਟ ਦਾ ਮਰੀਜ਼ ਆ ਜੀ।
ਪੱਚੀ ਸਾਲ ਹੀ ਹੈ ਨਾ ਅੰਕਲ?
ਮੈਂ ਫਿਰ ਵੀ ਰਕਸ਼ਾ ਚਲਾ ਕੇ, ਮੁੰਡਾ ਜਦੋਂ ਦਾ ਮੇਰਾ ਪਿਆ ਮੰਜੇ 'ਤੇ, ਮੈਂ ਰਕਸ਼ਾ ਚਲਾ ਚਲਾ ਕੇ ਮੁੰਡੇ ਦਾ ਇਲਾਜ ਕਰੀ ਜਾਂਦਾ, ਮਾੜਾ ਮੋਟਾ ਕਰਦਾ ਸੀਗਾ, ਹੁਣ ਮੇਰੇ ਵੱਸੋਂ ਬਾਹਰ ਹੋਇਆ ਪਿਆ। ਬਹੁਤ ਬੁਰੀ ਹਾਲਤ ਹੋ ਗਈ। ਇੱਥੇ ਮੈਡੀਕਲ 'ਚ ਦਾਖਲ ਹੈਗਾ, ਟੀ ਬੀ ਹਸਪੀਟਲ ਦੇ ਵਿੱਚ ਦਾਖਲ ਪਿਆ ਜੀ।
ਤੁਸੀਂ ਦੇਖੋ ਯਾਰ ਬਈ, ਉਹ ਅੰਕਲ ਦੀ ਪੱਚੀ ਸਾਲ ਉਮਰ, ਬੇਟੇ ਦੀ ਪੱਚੀ ਸਾਲ ਉਮਰ ਆ, ਉਹਨੂੰ ਟੀਵੀ ਵੀ ਆ, ਫੇਫੜੇ ਵੀ ਖਰਾਬ ਹੋ ਗਏ ਆ। ਹੋਰ ਕੀ ਅੰਕਲ?
ਹੋਰ ਟੀ ਬੀ ਵੀ ਹੋ ਗਈ, ਫੇਫੜੇ ਵੀ ਖਰਾਬ ਹੋ ਗਏ, ਹੋਰ ਉਹਦਾ ਪੀਲੀਆ ਵੀ ਬਣਿਆ ਪਿਆ ਜੀ।
ਪੀਲੀਆ ਵੀ ਬਣ ਗਿਆ ਨਾ, ਤਿੰਨ ਚਾਰ ਬਿਮਾਰੀਆਂ ਨੇ ਘੇਰ ਲਿਆ। ਇਹਨਾਂ ਦਾ ਤੇਰਾਂ ਚੌਦਾਂ ਹਜ਼ਾਰ ਬਿੱਲ ਖੜਿਆ ਸੀਗਾ ਅੰਕਲ ਦਾ, ਤੇ ਅੰਕਲ ਨੇ ਕਿਹਾ ਕਿ ਸਾਨੂੰ ਦਵਾਈਆਂ ਹੋ ਸਕਦਾ ਕੱਲ੍ਹ ਨੂੰ ਬੰਦ ਹੋ ਜਾਣ ਜੇ ਪੈਸੇ ਨਾ ਦਿੱਤੇ। ਸਾਡੇ ਰੱਬ ਰੂ ਬੰਦੇ ਆਏ ਅੱਜ, ਇਹਨਾਂ ਨੂੰ ਉਹਨੇ ਪੈਸੇ ਇਕੱਠੇ ਹੋ ਗਏ ਤੇਰਾਂ ਹਜ਼ਾਰ ਚੌਦਾਂ ਹਜ਼ਾਰ ਰੁਪਈਆ ਤੇ ਬਿੱਲ ਇਹਨਾਂ ਦਾ ਤਾਰ ਦਾਂਗੇ। ਅਸੀਂ ਇਹਨਾਂ ਦੇ ਹੱਥ 'ਚ ਵੀ ਨਹੀਂ ਪੈਸੇ ਰਹਿਣ ਦੇਣੇ, ਹਸਪੀਟਲ ਆਪਦਾ ਟੀਮ ਮੈਂਬਰ ਨਾਲ ਭੇਜਾਂਗੇ, ਜਾ ਕੇ ਜਮ੍ਹਾਂ ਕਰਾ ਦਾਂਗੇ, ਕਿਉਂਕਿ ਉਹਦਾ ਵੀ ਰੀਜ਼ਨ ਹੱਥ 'ਚ ਪੈਸੇ ਕਿਉਂ ਨਹੀਂ ਰਹਿਣ ਦਿੰਦੇ। ਤਾਂ ਇੱਕ ਮੈਂ ਖਾਸ ਗੱਲ ਸ਼ੇਅਰ ਕਰਨੀ ਸੀ। ਹੁਣ ਇਸ ਅੰਕਲ ਦਾ ਜਿਹੜਾ ਪੱਚੀ ਸਾਲ ਦਾ ਮੁੰਡਾ ਪਿਆ, ਉਹਦੇ ਕੋਲੇ ਅੰਕਲ ਕੋਈ ਨਾ ਤਾਂ ਯਾਰ ਦੋਸਤ ਆ ਕੇ ਖੜਿਆ ਹੋਣਾ। ਹਸਪੀਟਲਾਂ 'ਚ ਆ ਕੇ ਨਾ ਯਾਰਾਂ ਦੋਸਤਾਂ ਦੇ ਜਿਹੜੇ ਵਹਿਮ ਹੁੰਦੇ ਆ ਸਾਰੇ ਨਿਕਲ ਜਾਂਦੇ ਆ। ਆਪਣੇ ਕਿੰਨੇ ਨਾਲ ਆਂਢ ਗੁਆਂਢ 'ਚ ਕਿੰਨੇ ਯਾਰ ਦੋਸਤ ਹੁੰਦੇ ਆ, ਸਕੂਲ ਲਾਈਫ 'ਚ ਕਿੰਨੇ ਯਾਰ ਦੋਸਤ ਹੁੰਦੇ ਆ, ਫੇਸਬੁੱਕ ਫਰੈਂਡ ਕਿੰਨੇ ਹੋਣਗੇ, ਟੋਟਲ ਤੁਸੀਂ ਸੌ ਡੇਢ ਸੌ ਲਾ ਲਓ। ਪਰ ਜਦੋਂ ਹਸਪੀਟਲ 'ਚ ਬੰਦਾ ਐਡਮਿਟ ਹੋ ਜਾਂਦਾ ਨਾ, ਉਦੋਂ ਮਾਂ ਪਿਓ ਤੋਂ ਬਿਨਾਂ ਤੇ ਭੈਣ ਭਰਾ ਤੋਂ ਬਿਨਾਂ ਕੋਈ ਆ ਕੇ ਸਾਰ ਨਹੀਂ ਲੈਂਦਾ। ਮਤਲਬ ਇਹ ਅੰਕਲ ਜੀ ਹੁਣ ਵੀ ਉਹ ਬੰਦਾ ਨਾ ਵਿਚਾਰਾ ਉਹਦੇ ਉੱਠਿਆ ਨਹੀਂ ਜਾਂਦਾ, ਉਹ ਤੋਂ ਲੈਟਰਿਨ ਬਾਥਰੂਮ ਉਹ ਮੰਜੇ ਤੇ ਬੈੱਡ ਤੇ ਕਰ ਰਿਹਾ ਹਸਪੀਟਲ ਤੇ। ਤੇ ਅੰਕਲ ਜੀ ਆਪ ਹੀ ਦੱਸ ਦੇਣਗੇ ਕੀ ਹਾਲਾਤ।
ਆਪ ਹੀ ਅਸੀਂ ਧੋ ਰਹੇ ਹਾਂ ਜੀ, ਸਾਰਾ ਕੁਝ ਕਰ ਰਹੇ ਹਾਂ, ਲੈਟਰਨ ਬਾਥਰੂਮ ਸਭ ਕੁਝ ਵਿੱਚੇ ਕਰੀ ਜਾਂਦਾ ਜੀ। ਅਸੀਂ ਤਾਂ ਲੋਕਾਂ ਤੋਂ ਲੋਅਰ ਮੰਗ ਮੰਗ ਕੇ ਸਾਰੇ ਥੱਲੇ ਦਿੰਦੇ ਨੇ, ਕੱਪੜਾ ਲੀੜਾ ਪਾ ਪਾ ਕੇ ਲੈ ਲੈਟਰਨ ਬਾਥਰੂਮ ਸਾਰੀ ਸਾਫ਼ ਕਰਦੇ ਆ। ਇੰਨੀ ਠੰਡ ਆ, ਪਾਣੀ ਦੇ ਵਿੱਚ ਅਸੀਂ ਧੋਣੇ ਆ ਉਹਨੂੰ, ਹੱਥ ਪੈਰ ਸਾਰਾ ਕੁਝ ਕਰਦੇ ਆ, ਕੱਪੜੇ ਧੋਣੇ ਆ। ਐਡਾ ਬੁਰਾ ਹਾਲ ਆ ਜੀ, ਬਸ ਜੀ ਦੱਸ ਨਹੀਂ ਸਕਦੇ ਜੀ ਸਾਡੇ ਨਾਲ ਕੀ ਬਣਿਆ ਪਿਆ ਜੀ।
ਅੱਜ ਵੀ ਫਰੀਦਕੋਟ 'ਚ ਇੰਨੀ ਕੁ ਜ਼ਿਆਦਾ ਬਾਰਿਸ਼ ਹੋ ਰਹੀ ਸੀ ਨਾ, ਤੇ ਭਾਜੀ ਸਪੈਸ਼ਲ ਅੱਜ ਰੂਬੀ ਭਾਜੀ ਦੇ ਬ੍ਰਦਰ ਬਲਵਿੰਦਰ ਜੀ ਬਠਿੰਡੇ ਤੋਂ ਸੇਵਾ ਕਰਨ ਆਏ ਇੱਥੇ। ਮਤਲਬ ਮੈਂ ਤਾਂ ਰੱਬ ਤੋਂ ਉਤਲਾ ਹੀ ਦਰਜਾ ਦੇ ਸਕਦਾ। ਅੱਜ ਜਦੋਂ ਇਹਨਾਂ ਦਾ ਸੁਬਾਹ ਮੇਰੇ ਕੋਲੇ ਕੇਸ ਆਇਆ ਕਿ ਅੱਜ ਅੱਜ ਪੈਸੇ ਇਕੱਠੇ ਕਰਾ ਦਿਓ ਕਿ ਨਹੀਂ ਤਾਂ ਉਹਨਾਂ ਨੇ ਦਵਾਈ ਨਹੀਂ ਦੇਣੀ, ਤਾਂ ਮੈਂ ਅੰਦਰੋਂ ਦਿਲ 'ਚ ਸੀਗਾ ਕਿ ਯਾਰ ਅੱਜ ਬਾਰਿਸ਼ ਵੀ ਇੰਨੀ ਹੋ ਰਹੀ ਆ, ਕਿਹਨੂੰ ਫੋਨ ਲਾਵਾਂ। ਕੁਦਰਤੀ ਭਾਜੀ ਦੀ ਕਾਲ ਆ ਗਈ, ਦੋ ਤਿੰਨ ਡੋਨਰ ਹੋਰ ਆ ਗਏ ਤੇ ਇਹਨਾਂ ਦਾ ਤੇਰਾਂ ਚੌਦਾਂ ਹਜ਼ਾਰ ਰੁਪਈਆ ਇਕੱਠਾ ਹੋ ਗਿਆ, ਵਿੱਚੋਂ ਸਾਡਾ ਕੀ ਗਿਆ। ਅੰਕਲ ਜੀ, ਅਸੀਂ ਪੈਸਿਆਂ ਨੂੰ ਹੱਥ ਲਾਇਆ?
ਨਾ ਜੀ ਨਾ, ਤੇ ਇਹਨਾਂ ਨੇ ਪੈਸੇ ਨੂੰ ਬਿਲਕੁਲ ਹੱਥ ਨਹੀਂ ਲਾਇਆ ਜੀ ਕਿਸੇ ਨੇ ਜੀ। ਇਹਨਾਂ ਮੈਨੂੰ ਦਿੱਤੇ ਆ ਜੀ ਪੈਸੇ, ਇਹਨਾਂ ਨੇ ਮੈਡੀਕਲ ਦੇ ਉੱਤੇ ਬਿੱਲ ਬਣਿਆ ਪਿਆ ਸੀ ਮੇਰਾ ਜੀ, ਉਹ ਇਹਨਾਂ ਨੇ ਤਾ ਤਾਰਿਆ ਜੀ ਇਹ ਬਿੱਲ।
ਜਿੰਨੇ ਭਰਾ ਵੀਡੀਓ ਦੇਖਦੇ ਆ ਜਾਂ ਵੀਡੀਓ ਜਲਦੀ ਜਲਦੀ ਸ਼ੇਅਰ ਕਰ ਦਿੰਦੇ ਹੁੰਦੇ ਆ, ਉਹਨਾਂ ਨੂੰ ਰੱਬ ਤੋਂ ਮੈਂ ਉਤਲਾ ਦਰਜਾ ਨਹੀਂ ਦੇ ਸਕਦਾ।
ਹਾਂ।
ਸਾਰੀ ਜ਼ਿੰਦਗੀ ਮੈਂ ਤੁਹਾਡਾ ਕਰਜ਼ਦਾਰ ਰਹੂੰਗਾ, ਪੈਰੀ ਹੱਥ ਵੀ ਲਾਉਣ ਨੂੰ ਮੈਂ ਤਾਂ ਤਿਆਰ ਆ ਤੁਹਾਡੇ, ਕਿਉਂਕਿ ਤੁਸੀਂ ਇੱਕ ਕੱਖ ਨਹੀਂ ਹੁੰਦਾ ਜਿਹੜਾ ਕੱਖ ਮੈਂ ਕੱਖ ਸਮਾਣਾ, ਇੱਕ ਮਿੱਟੀ 'ਚ ਰੁਲਦੇ ਕੱਖ ਨੂੰ ਤੁਸੀਂ ਗਲ ਲਾ ਲਿਆ। ਮਤਲਬ ਅੱਜ ਤੁਹਾਡਾ ਵੀਡੀਓ ਅੱਗੇ ਦੀ ਅੱਗੇ ਪਹੁੰਚ ਜਾਂਦੀ ਹੈ। ਵੀਡੀਓ ਸ਼ੇਅਰ ਕਰਨ ਬਾਰੇ ਮੈਂ ਤਾਂ ਕਹਿਣਾ ਹੁੰਨਾ ਕਿਉਂਕਿ ਅਗਰ ਪੈਸੇ ਨਾ ਲੱਗਦੇ ਹੁਣ ਵੀਡੀਓ ਸ਼ੇਅਰ ਕਰਨ ਦੇ, ਸ਼ੇਅਰ ਕਰਦਿਆ ਕਰੋ। ਉਹ ਇਹ ਆਪਣੇ ਲਈ ਨਹੀਂ ਮੈਂ ਕਹਿੰਦਾ, ਉਹ ਮੈਂ ਇਹਨਾਂ ਪਰਿਵਾਰਾਂ ਲਈ ਕਹਿੰਦਾ ਹੁੰਦਾ ਕਿ ਵੀਡੀਓ ਅੱਗੇ ਦੀ ਅੱਗੇ ਕਿਸੇ ਭਰਾ ਕੋਲ ਪਹੁੰਚ ਜਾਂਦੀ ਹੈ, ਉੱਥੇ ਸਾਨੂੰ ਡੋਨਰ ਮਿਲ ਜਾਂਦੇ ਆ ਤੇ ਜਾਂ ਕਈ ਵਾਰ ਕਿਸੇ ਨੂੰ ਹੈਲਪ ਦੀ ਲੋੜ ਹੁੰਦੀ ਉਹਨਾਂ ਦੀ ਕਾਲ ਆ ਜਾਂਦੀ ਆ। ਤੇ ਇਹ ਬਾਈ ਦਾ ਮੈਂ ਧੰਨਵਾਦ ਕਰਨਾ ਚਾਹੂੰਗਾ। ਬਾਈ ਇੰਨੀ ਬਾਰਿਸ਼ ਵੀ ਅੱਜ ਤੜਕੇ ਦੀ ਹੋ ਰਹੀ ਸੀ, ਫਿਰ ਵੀ ਸੇਵਾ ਕਰਨ ਆਇਆ। ਤੇ ਬਾਈ ਨੂੰ ਮੈਂ ਇੱਕ ਫੀਡਬੈਕ ਜ਼ਰੂਰ ਲਵਾਂਗਾ, ਵੀਰੇ ਕਿੱਦਾਂ ਦਾ ਲੱਗਿਆ ਸੇਵਾ ਕਰਕੇ?
ਮੈਨੂੰ ਬਹੁਤ ਵਧੀਆ ਲੱਗਿਆ। ਮੈਂ ਤਾਂ ਸਾਰਿਆਂ ਨੂੰ ਇਹੀ ਬੇਨਤੀ ਕਰਦਾ ਕਿ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰੋ ਤੇ ਗਰੀਬਾਂ ਦੀ ਮਦਦ ਲਈ ਅੱਗੇ ਵਧੋ।
ਕਿੰਨੀ ਉਮਰ ਹੈ ਵੀਰੇ ਤੁਹਾਡੀ?
ਮੇਰੀ ਵੀਰੇ ਵੀਹ ਸਾਲ।
ਵੀਹ ਸਾਲ ਬਾਈ ਦੀ ਉਮਰ ਆ। ਜਦੋਂ ਇਦਾਂ ਦਾ ਯੂਥ ਭਰਾ ਕੇ ਨਾਲ ਖੜਦਾ ਨਾ, ਬੰਦੇ ਦਾ ਹੌਸਲਾ ਹੀ ਹੋਰ ਹੋ ਜਾਂਦਾ ਹਨਾ। ਮੇਰੀ ਉਮਰ ਵੀ ਇੱਕੀ ਸਾਲ ਆ, ਹਲੇ ਵੀ ਮੈਨੂੰ ਲੱਗਦਾ ਹੁੰਦਾ ਕਿ ਅਸੀਂ ਉੱਠਣ 'ਚ ਬਹੁਤ ਲੇਟ ਹੋ ਗਏ ਆ ਤੇ ਪਹਿਲਾਂ ਹੀ ਅਕਲ ਆ ਜਾਣੀ ਚਾਹੀਦੀ ਚਾਹੀਦੀ ਸੀ ਇਸ ਤੋਂ, ਪਰ ਜਦੋਂ ਰੱਬ ਨੇ ਮਿਹਰ ਕਰਨੀ ਹੁੰਦੀ ਆ ਉਦੋਂ ਹੀ ਹੋਣੀ ਹੁੰਦੀ ਆ। ਆਪਣੇ ਆਪ ਨੂੰ ਮੈਂ ਖੁਸ਼ਕਿਸਮਤ ਸਮਝਦਾ ਕਿ ਮਾਲਕ ਨੇ ਡਿਊਟੀ ਲਾਈ ਆ ਕਿ ਇਦਾਂ ਦੇ ਪਰਿਵਾਰਾਂ ਦੇ ਦੁੱਖਾਂ 'ਚ ਖੜ ਸਕਾਂ। ਤੇ ਵੀਡੀਓ ਜਿਹੜੀ ਸੀਗੀ ਅੱਜ ਲਾਈਵ ਹੋਣ ਦਾ ਸਪੈਸ਼ਲ ਮਕਸਦ ਸੀਗਾ ਕਿ ਜਿਨ੍ਹਾਂ ਲਈ ਮੈਂ ਬੋਲਣਾ ਚਾਹੁੰਦਾ ਸੀ, ਉਹ ਵੀਡੀਓ ਦੇਖੀ ਸੀ ਜਦੋਂ ਮੈਂ, ਮੇਰੀ ਰੂਹ ਕੰਬ ਗਈ ਸੀਗੀ ਕਿ ਪਤਾ ਨਹੀਂ ਕੋਈ ਕਿੱਦਾਂ ਯਾਰ ਬੰਦਾ ਆਪਣੇ ਮਾਂ ਪਿਓ ਦਾ ਪਿਆਰ ਭੁੱਲ ਕੇ ਹਨਾ। ਤੁਸੀਂ ਦੇਖੋ ਯਾਰ, ਅਗਰ ਕੋਈ ਵੀ ਇੱਕ ਮਾਂ ਪਿਓ ਆਪਣੇ ਬੱਚੇ ਤੋਂ ਕੀ ਚਾਹੁੰਦਾ, ਮੈਨੂੰ ਲੱਗਦਾ ਨਾ ਕਿ ਅਗਰ ਬੱਚਾ ਵਧੀਆ ਲਾਇਕ ਹੋਵੇ, ਪੜ੍ਹਨ ਲਿਖਣ ਦੇ ਵਧੀਆ ਲਾਇਕ ਹੋਵੇ, ਤਾਂ ਪਿਓ ਭਾਵੇਂ ਤੁਸੀਂ ਉਹ ਤੋਂ ਨਾ ਦਸ ਲੱਖ ਦੀ ਕਾਰ ਮੰਗ ਲਿਓ, ਲੱਖ ਦਾ ਮੋਟਰਸਾਈਕਲ ਮੰਗ ਲਿਓ, ਪਿਓ ਤੁਹਾਨੂੰ ਕਦੇ ਨਾ ਨਹੀਂ ਕਰੂਗਾ। ਪਰ ਅਗਰ ਤੁਸੀਂ ਮੰਨ ਲਓ ਮਾਂ ਪਿਓ ਆਪਣੇ ਤੇ ਵਿਸ਼ਵਾਸ ਕਰਦਾ, ਆਪਾਂ ਨੂੰ ਵਧੀਆ ਸਕੂਲ 'ਚ ਪੜ੍ਹਨ ਭੇਜਦਾ, ਲਿਖਣ ਭੇਜਦਾ, ਉੱਥੇ ਜਾ ਕੇ ਆਪਾਂ ਕਹਿਣ ਕਹਿ ਦਿੰਦੇ ਆ ਕਿ ਮੈਂ ਵੀ ਤੁਹਾਡੇ ਨਾਲ ਹੀ ਸਕੂਲ ਦਾ ਪੜ੍ਹਦਾ ਰਿਹਾ, ਮੇਰੀ ਉਮਰ ਵੀ ਇੱਕੀ ਸਾਲ ਆ, ਕੋਈ ਮੈਂ ਬਜ਼ੁਰਗ ਨਹੀਂ ਹੋ ਗਿਆ। ਮੈਨੂੰ ਪਤਾ ਕਈ ਸ਼ਾਇਦ ਮੇਰੀਆਂ ਵੀਡੀਓ ਦੇਖਣੀਆਂ ਬੰਦ ਕਰ ਦੇਣਗੇ, ਕਿਉਂਕਿ ਜਦੋਂ ਅਸੀਂ ਜ਼ਿਆਦਾ ਸੱਚੀਆਂ ਗੱਲਾਂ ਕਰ ਦਿੰਨੇ ਆ ਹਨਾ, ਤਾਂ ਅੱਜ ਕੱਲ੍ਹ ਦੀ ਨੌਜਵਾਨ ਪੀੜ੍ਹੀ ਇਹ ਗੱਲਾਂ ਸੁਣ ਕੇ ਰਾਜੀ ਨਹੀਂ। ਉਹਨਾਂ ਨੂੰ ਆ ਕਿ ਅੱਜ ਦੀ ਨੌਜਵਾਨ ਪੀੜ੍ਹੀ ਨੂੰ ਨਾ ਆਪਣੇ ਵੱਲ ਜੋੜਨਾ ਬਹੁਤ ਸੌਖਾ, ਉਹਨਾਂ ਦੇ ਮਤਲਬ ਦੀਆਂ ਗਲਤ ਚੀਜ਼ਾਂ ਦਿਖਾ ਦਿਓ ਉਹਨਾਂ ਨੇ ਜੁੜ ਜਾਣਾ, ਪਰ ਉਹਨਾਂ ਨੂੰ ਸਹੀ ਸੱਚਾਈ ਵਾਲੀਆਂ ਚੀਜ਼ਾਂ ਦਿਖਾ ਕੇ ਨਾ ਸ਼ਾਇਦ ਉਹ ਟੁੱਟਣਗੇ, ਜੋੜਨੇ ਬਹੁਤ ਔਖੇ ਆ। ਇਹੀ ਮੇਨ ਰੀਜ਼ਨ ਸੀਗਾ ਜਿਹੜਾ ਅਨਮੋਲ ਵੀਰੇ ਨੂੰ ਗਾਣਾ ਕਰਨਾ ਪਿਆ ਸਾਨੂੰ, ਦਲੇਰੀਆਂ ਗਾਣਾ, ਕਿਉਂਕਿ ਜਿੱਦਾਂ ਵੀ ਨੌਜਵਾਨ ਪੀੜ੍ਹੀ ਅਟਰੈਕਟ ਹੋਊਗੀ ਅਸੀਂ ਹਰ ਉਹ ਕੰਮ ਕਰਾਂਗੇ। ਕਿਉਂਕਿ ਜੇ ਅੱਜ ਅਸੀਂ ਬਾਬਿਆਂ ਵਾਲਾ ਚੋਲਾ ਪਾ ਲਈਏ, ਚਿੱਟਾ ਚੋਲਾ ਪਾ ਲਈਏ, ਜਾਂ ਮਤਲਬ ਜੋ ਵੀ ਹੁਣ ਮੈਂ ਕਹੂੰਗਾ ਨਹੀਂ ਹਨਾ, ਅੱਜ ਮੈਂ ਬਾਬਾ ਬਣ ਜਾ, ਸਾਨੂੰ ਕਿਸੇ ਨੇ ਸੁਣਨਾ ਨਹੀਂਗਾ। ਫਿਰ ਸਾਨੂੰ ਭਾਵੇਂ ਵਾਲ ਖੜੇ ਕਰਨੇ ਪੈਣ, ਸਾਡੇ ਟੀਮ ਦੇ ਮੈਂਬਰਾਂ ਨੂੰ ਮਹਿੰਗੀਆਂ ਪੈਂਟਾਂ ਸ਼ਰਟਾਂ ਪਾਉਣੀਆਂ ਪੈਣ, ਜਾਂ ਗੱਡੀ 'ਚ ਘੁੰਮਣਾ ਪਵੇ ਕਿਸੇ, ਜਾਂ ਗਾਣਾ ਕਰਨਾ ਪਵੇ, ਜੋ ਨੌਜਵਾਨ ਪੀੜ੍ਹੀ ਕਹੂਗੀ ਵੀ ਅਸੀਂ ਇਸ ਤਰ੍ਹਾਂ ਅਟਰੈਕਟ ਹੋਵਾਂਗੇ, ਅਸੀਂ ਉਹ ਕੰਮ ਕਰਾਂਗੇ। ਗਾਣੇ ਦਾ ਵੀ ਮੇਨ ਮਕਸਦ ਇਹੀ ਸੀਗਾ ਕਿਉਂਕਿ ਜਿਹੜੇ ਬੱਚੇ ਆ ਉਹ ਇਹ ਵੀਡੀਓ ਨਹੀਂ ਸੁਣਦੇ, ਕਿਉਂਕਿ ਅੱਜ ਕੱਲ੍ਹ ਦੇ ਦੁੱਖ ਸੁਣ ਕੇ ਰਾਜੀ ਕੌਣ ਆ ਹਨਾ। ਹਰ ਕੋਈ ਕਹਿੰਦਾ ਕਿ ਸਾਨੂੰ ਤਾਂ ਮਨੋਰੰਜਨ ਚਾਹੀਦਾ, ਜ਼ਿੰਦਗੀ ਵਿੱਚ ਮਨੋਰੰਜਨ ਜ਼ਰੂਰੀ ਹੈ।
ਤਾਂ ਸਾਡੀ ਵੀਡੀਓ ਵੀ ਮਨੋਰੰਜਨ ਲਈ ਨਾ ਦੇਖਿਆ ਕਰੋ, ਮਨੋਰੰਜਨ ਲਈ YouTube ਤੇ ਹੋਰ ਵੀ ਬਹੁਤ ਚੀਜ਼ਾਂ ਹੈਗੀਆਂ। ਗਾਣੇ 'ਚ ਮੇਨ ਮਕਸਦ ਇਹੀ ਸੀਗਾ ਸਾਡਾ ਕਰਨ ਦਾ ਕਿ ਇੱਕ ਤਾਂ ਐਨ ਜੀ ਓ ਦੀ ਹੈਲਪ ਵੱਧ ਸਕੇ, ਕਿਉਂਕਿ ਜੋ ਵੀ ਉਹਦੇ ਤੋਂ ਡੋਨੇਸ਼ਨ ਹੋਊਗੀ ਉਹਦੇ 'ਚ ਅੱਧੀ ਅਸੀਂ ਤਾਂ ਪੇਸ਼ੈਂਟਾਂ ਤੇ ਲਾਉਣੀ ਆ। ਤਾਂ ਦਲੇਰੀਆਂ ਗਾਣਾ ਆ ਰਿਹਾ ਅਨਮੋਲ ਵੀਰੇ ਦਾ ਬਹੁਤ ਜਲਦ, ਤੇ ਸਪੋਰਟ ਦੀ ਲੋੜ ਆ ਤੁਹਾਡੀ। ਸ਼ੇਅਰ ਕਰਨ ਬਾਰੇ ਤਾਂ ਤੁਸੀਂ ਕਹੂੰਗਾ ਨਹੀਂ ਮੈਂ, ਤੁਸੀਂ ਆਪ ਹੀ ਸਿਆਣੇ, ਜਿਹੜੇ ਪਿਆਰ ਕਰਦੇ ਉਹਨਾਂ ਨੂੰ ਲੋੜ ਹੀ ਨਹੀਂ ਕਹਿਣ ਦੀ, ਉਹਨਾਂ ਨੇ ਆਪ ਹੀ ਸਪੋਰਟ ਕਰ ਦੇਣੀ ਆ। ਐਨ ਜੀ ਓ 'ਚ ਰਜਿਸਟਰ ਕਰਨਾ ਚਾਹੁੰਦੇ ਆ, W W W dot Anmol N G O dot com ਤੇ ਰਜਿਸਟਰ ਕਰ ਸਕਦੇ ਆ ਅਗਰ ਤੁਸੀਂ ਸੇਵਾ ਕਰਨੀ ਚਾਹੁੰਦੇ ਆ। ਤੇ ਜੋ ਸਾਡਾ ਨੰਬਰ ਆ seven double eight nine one six double eight four nine, ਇਸੇ ਨੰਬਰ ਤੇ ਤੁਸੀਂ ਕਾਲ ਕਰ ਸਕਦੇ ਆ ਅਗਰ ਤੁਹਾਡੇ ਕੋਲੇ ਕੋਈ ਪੇਸ਼ੈਂਟ ਆ। ਅਗਰ ਤੁਹਾਡੇ ਕੋਲੇ ਇੱਕ ਤਾਂ ਹੁੰਦਾ ਨਾ ਕਿ ਫਾ- ਕੰਮ ਦੀਆਂ ਕਾਲਾਂ ਚੱਕਣੀਆਂ ਬਹੁਤ ਸੌਖੀਆਂ ਹਨਾ, ਇੱਕ ਹੁੰਦੀਆਂ ਬੇਫਾਲਤੂ ਕਾਲਾਂ ਆਉਣੀਆਂ, ਉਹ ਸਾਨੂੰ ਇੰਨੀਆਂ ਕਿ ਜ਼ਿਆਦਾ ਆਉਂਦੀਆਂ। ਹੱਥ ਬੰਨ੍ਹ ਕੇ ਬੇਨਤੀ ਹੈ ਕਿ ਇਦਾਂ ਦੀਆਂ ਕਾਲਾਂ ਨਾ ਕਰਿਆ ਕਰੋ। ਸਾਨੂੰ ਪਰਸੋਂ ਦੀਆਂ ਇਦਾਂ ਕਾਲਾਂ ਆ ਰਹੀਆਂ ਕਿ ਸਾਡੇ ਬੱਚੇ ਦਾ ਵਿਆਹ ਹੈਗਾ, ਉਹਦੇ ਲਈ ਪੈਸੇ ਦੇ ਦਿਓ, ਸਾਡੇ ਪ੍ਰਾਪਰਟੀ ਤੇ ਲੋਨ ਚੱਕ ਕੇ ਉਹਦੇ ਲਈ ਦੇ ਦਿਓ। ਇਹ ਕੰਮ ਸਾਡੇ ਨਹੀਂ ਗੇ ਬਾਈ। ਸਾਡੇ ਜੋ ਕੰਮ ਅਸੀਂ ਸਿਰਫ ਹਸਪੀਟਲ 'ਚ ਡੋਨੇਸ਼ਨ ਇਕੱਠੀ ਕਰਾਉਂਦੇ ਆ, ਜਿਨ੍ਹਾਂ ਦਾ ਪੈਸਾ ਕਰਕੇ ਇਲਾਜ ਨਹੀਂ ਹੁੰਦਾ। ਅਗਰ ਇਸ ਰਿਲੇਟਡ ਕੋਈ ਤੁਹਾਡੇ ਕੋਲੇ ਕੋਈ ਕੇਸ ਹੈਗਾ ਤਾਂ ਸਾਡੇ ਤੱਕ ਜ਼ਰੂਰ ਪਹੁੰਚਾ ਦਿਓ। ਬਾਕੀ ਅੰਕਲ ਜੀ ਪੈਸੇ ਮਿਲ ਗਏ ਨਾ ਤੁਹਾਨੂੰ ਹੁਣ?
ਹਾਂਜੀ, ਪੈਸੇ ਦੇ ਤੇ ਜੀ ਸਾਨੂੰ ਜੀ।
ਬਾਕੀ ਇਸ ਅੰਕਲ ਜੀ ਨੂੰ ਅੱਗੇ ਵੀ ਕੋਈ ਲੋੜ ਪੈਂਦੀ ਆ, ਠੀਕ ਹੈ ਅੰਕਲ ਜੀ, ਅਸੀਂ ਤੁਹਾਡੇ ਨਾਲ ਖੜੇ ਆ।
ਹਾਂਜੀ ਹਾਂਜੀ ਹਾਂਜੀ, ਮੈਨੂੰ ਠੀਕ ਹੈ ਜੀ, ਬਹੁਤ ਮਿਹਰਬਾਨੀ ਤੁਹਾਡੀ ਜੀ, ਜਿਹੜਾ ਤੁਸੀਂ ਅੱਜ ਸਾਡੀ ਇੰਨੀ ਹੈਲਪ ਕੀਤੀ ਹੈ। ਇੰਨੀ ਸਾਨੂੰ ਲੱਖਾਂ ਵਰਗੀ ਹੈ ਤੁਹਾਡੀ ਜੋ ਇਹ ਹੈਲਪ ਕੀਤੀ ਹੈ। ਅੱਜ ਸਾਡਾ ਬੱਚਾ ਦੀ ਜ਼ਿੰਦਗੀ ਵਿੱਚ ਬਚਾਉਣ ਲਈ ਤੁਸੀਂ ਇੰਨਾ ਅੱਗੇ ਆਏ ਹੈਗੇ ਆ, ਤੁਹਾਡਾ ਬਹੁਤ ਮੈਂ ਧੰਨਵਾਦੀ ਆ ਜੀ, ਬਹੁਤ ਬਹੁਤ ਧੰਨਵਾਦ ਕਰਦਾ ਮੈਂ ਤੁਹਾਡਾ। ਮੈਂ ਹੋਰ ਵੀਰਾਂ ਨੂੰ ਵੀ ਇਹ ਕਹਿੰਦਾ ਵੀ ਤੁਸੀਂ ਸਾਰੇ ਜਾਣੇ ਨਾਲ ਜੁੜੋ, ਇਸ ਤਰ੍ਹਾਂ ਸੇਵਾ ਕਰ, ਜੇ ਕਿਸੇ ਦੇ ਹੈਗਾ ਤੇ ਸੇਵਾ ਕਰੋ।
ਬਾਈ ਜੀ, ਆਪਣਾ ਨੰਬਰ ਦੇ ਦਿਓ।
ਚਲੋ ਧੰਨਵਾਦ ਸਾਰਿਆਂ ਦਾ ਜਿੰਨਿਆਂ ਨੇ ਵੀ ਹੁਣ ਤੱਕ ਸਪੋਰਟ ਕੀਤੀ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।